ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋਰ ਭਾਵੇਂ ਕੋਈ ਕਰੇ ਨਾ ਕਰਿਓ, ਕਿਉਂਕਿ ਇਸ ਵਿੱਚ ਮੈਂ ਨਸ਼ਿਆਂ ਦੀ ਗੱਲ ਕਰੂੰਗਾ, ਕਿਉਂਕਿ ਅੱਜ ਦਾ ਜਿਹੜਾ ਦੌਰ ਆ ਇਹ ਨਸ਼ਿਆਂ ਦਾ ਦੌਰ ਆ ਅਤੇ ਅੱਜ ਦੇ ਜਿਹੜੇ ਨਸ਼ੇ ਨੇ ਪਤਾ ਨਹੀਂ ਕਿਵੇਂ ਦੇ ਨੇ। ਜੇ ਜਿਹੜਾ ਉਹਦੇ ਵਿੱਚ ਪੈ ਜਾਂਦਾ ਉਹ ਸਿਰਫ ਆਪਣੇ ਤੱਕ ਰਹਿ ਜਾਂਦਾ ਵਾ, ਉਹਦੇ ਲਈ ਕੋਈ ਭਾਈ ਨਹੀਂ, ਕੋਈ ਮਾਂ ਪਿਓ ਨਹੀਂ, ਉਹਨੂੰ ਸਿਰਫ ਐਂ ਹੁੰਦਾ ਕਿ ਮੈਨੂੰ ਨਸ਼ਾ ਮਿਲ ਜੇ, ਕਿਤੋਂ ਮਿਲ ਜੇ, ਚਾਹੇ ਮੈਂ ਘਰ ਵੇਚ ਦਾਂ। ਅਤੇ ਇਹਦੇ ਵਿੱਚ ਸਰਕਾਰਾਂ ਦਾ ਵੀ ਦੋਸ਼ ਆ ਅਤੇ ਆਪਣਾ ਵੀ ਦੋਸ਼ ਆ।
ਸੁਣ ਲਾ ਤੂੰ ਸਾਡੀ ਹੁਣ ਸੁਣ ਸਰਕਾਰੇ, ਮਰਦੇ ਨੇ ਬਹੁਤੇ ਸਭ ਟੀਕੇ ਦੇ ਆਕਾਰੇ। ਇੰਨਾ ਕੀ ਤੂੰ ਦੱਸ ਮਾਰ ਢਿੱਡ ਭਰਨਾ, ਬਦਦੁਆ ਸਾਡੀ ਤੂੰ ਵੀ ਕੱਚਾ ਸੜਨਾ। ਵੋਟਾਂ ਬੂਟਾਂ ਲੈ ਕੇ ਕੋਈ ਪੁੱਛਦਾ ਨਹੀਂ ਹਾਲ, ਹੱਥ ਜੋੜ ਖੜਦੇ ਨੇ ਮੂੰਹੋਂ ਸੁਣਨ ਗਾਲ। ਚੱਲਦੀ ਆ ਜਿਹੜੀ ਚਿੱਟੇ ਦੀ ਇਹ ਲਹਿਰ, ਤੇਰੇ ਸਿਰ ਮੱਚੇ ਸਾਲੇ ਦੱਲਿਆਂ ਦਾ ਕਹਿਰ। ਅੱਕ ਚੱਕੇ ਹਥਿਆਰ ਨੌਜਵਾਨ ਖੁਦ ਲਈ, ਗੈਂਗਸਟਰ ਕਹਿ ਕੇ ਉਹਦੀ ਜਾਨ ਵੀ ਤਾਂ ਲਈ। ਚਿੱਟੇ ਦੀ ਇਹ ਮਾਰ ਨੂੰ ਮੈਂ ਕੋਲੋਂ ਐ ਹਟਾਇਆ, ਕੋਈ ਆਪਣਾ ਹੀ ਸੀ ਜਿਹਨੂੰ ਮਰਨੋਂ ਬਚਾਇਆ। ਪਰ ਕੁੱਤੇ ਦੀ ਇਹ ਪੂੰਛ ਸਾਲੀ ਕਿੱਥੇ ਸਿੱਧੀ ਹੁੰਦੀ, ਅਸੀਂ ਦਿਆਂਗੇ ਜਵਾਬ ਸਭ ਝੂਠੇ ਤੇਰੇ ਨਾਰੇ।
ਸੁਣ ਸਰਕਾਰੇ, ਸੁਣ ਸਰਕਾਰੇ, ਸੁਣ ਲਾ ਤੂੰ ਸਾਡੀ ਹੁਣ ਸੁਣ ਸਰਕਾਰੇ।
ਸੁਣ ਲਾ ਤੂੰ ਸਾਡੀ ਹੁਣ ਸੁਣ ਸਰਕਾਰੇ, ਮਰਦੇ ਨੇ ਬਹੁਤੇ ਸਭ ਟੀਕੇ ਦੇ ਆਕਾਰੇ। ਸੁਣ ਲਾ ਤੂੰ ਸਾਡੀ ਹੁਣ ਸੁਣ ਸਰਕਾਰੇ, ਮਰਦੇ ਨੇ ਬਹੁਤੇ ਸਭ ਟੀਕੇ ਦੇ ਆਕਾਰੇ, ਸਭ ਟੀਕੇ ਦੇ ਆਕਾਰੇ, ਸਭ ਟੀਕੇ ਦੇ ਆਕਾਰੇ।
ਅਤੇ ਗਾਣਾ ਦੱਸਿਓ ਕਿਵੇਂ ਲੱਗਿਆ। ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ ਕਿ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ। ਜਿਹੜਾ ਨਸ਼ਾ ਸਾਰਾ ਘਰ ਖਰਾਬ ਕਰ ਦਿੰਦਾ। ਧੰਨਵਾਦ ਜੀ।